ਚਾਹੇ ਉਹ ਪੰਜਾਬੀ Music ਇੰਡਸਟਰੀ ਹੋਵੇ ਜਾਂ ਫਿਰ ਬਾਲੀਵੁੱਡ Music ਇੰਡਸਟਰੀ ਹੋਵੇ। Music ਇੰਡਸਟਰੀ ਇੱਕ ਐਸੀ ਚੀਜ਼ ਹੈ, ਜੇ ਕਿਸੇ ਤੇ ਮਿਹਰਬਾਨ ਹੋਵੇ ਤਾਂ ਉਸ ਨੂੰ ਕੱਖਾਂ ਤੋਂ ਲੱਖਾਂ 'ਚ ਕਰ ਦਿੰਦੀ ਹੈ, ਪਰ ਜੇ ਮਿਹਰਬਾਨ ਨਾ ਹੋਵੇ ਤਾਂ ਉਸ ਨੂੰ ਲੱਖਾਂ ਤੋਂ ਕੱਖਾਂ 'ਚ ਵੀ ਰੋਲ ਦਿੰਦੀ ਹੈ। ਜਿਹਦੇ ਵਿੱਚ ਗੁਣ ਕਹਿ ਲਿਆ ਜਾਵੇ ਤਾਂ ਗਾਇਕੀ ਦਾ ਵੀ ਹੈ ਤੇ ਗਾਣੇ ਲਿਖਣ ਦਾ ਵੀ ਹੈ। ਕਈ ਨਾਮਵਰ ਗਾਇਕਾਂ ਦੇ ਨਾਲ ਸਟੇਜ ਸਾਂਝੀ ਕੀਤੀ ਹੈ ਉਸਨੇ ਕੋਰਸ ਦੇ ਤੌਰ ਤੇ।
ਇਹ ਗਾਇਕੀ ਦਾ ਸ਼ੌਂਕ ਜੀ ਮੈਨੂੰ ਬਚਪਨ ਤੋਂ ਸੀ। ਫਿਰ ਮੈਂ ਸਕੂਲ ਟਾਈਮ ਹਾਈ ਸਕੂਲ ਪੜ੍ਹਦਾ ਸੀ ਪਾਰੋਵਾਲ, ਉੱਥੇ ਮੈਨੂੰ ਇੱਕ ਅੱਧੇ ਗੀਤ ਦਾ ਬਾਤ ਸਭਾ ਲੱਗਣੀ, ਟਾਈਮ ਮਿਲਣਾ ਅਤੇ ਚਲੋ ਉੱਥੇ ਹਾਜ਼ਰੀ ਲੱਗਦੀ ਰਹੀ। ਨਾਲ ਨਾਲ ਪੜ੍ਹਦੇ ਪੜ੍ਹਦੇ ਮੈਂ ਟੇਲਰੀ ਦਾ ਕੰਮ ਵੀ ਸਿੱਖਦਾ ਰਿਹਾ। ਇਸ਼ਕ ਦੀ ਪੌੜੀ ਚਾੜ੍ਹ ਕੇ ਆਪੇ, ਇਸ਼ਕ ਦਾ ਭਾਂਬੜ ਬਾਲ ਕੇ ਆਪੇ। ਉਹ ਮਿਲਦੇ ਰਹੇ, ਸਾਡੇ ਮੇਲ ਲਾਉਂਦੇ ਰਹੇ। ਫਿਰ ਮੈਂ ਭਾਜੀ ਹੰਸ ਕੋਲ ਗਿਆ, ਉੱਥੋਂ ਫਿਰ ਉਹਨਾਂ ਮੈਨੂੰ ਅੰਮ੍ਰਿਤਸਰ ਅੰਮ੍ਰਿਤਸਰ ਸ਼ਿਫਟ ਕਰਤਾ।
ਹੰਸ ਮਤਲਬ?
ਭਾਜੀ ਹੰਸ ਜਿਹੜੇ ਹੰਸਰਾਜ ਹੰਸ, ਮੈਂ ਮਤਲਬ ਉਹਨਾਂ ਨੂੰ ਗੁਰੂ ਮੰਨਦਾ ਹਾਂ। ਸ਼ੌਂਕ ਸੀ ਮੈਨੂੰ ਵੀ ਉਹਨਾਂ ਨੂੰ ਉਸਤਾਦ ਧਾਰਨਾ, ਗਾਉਂਦੇ ਸਾਂ ਬੜਾ ਉਹਨਾਂ ਨੂੰ, ਅਤੇ ਉਦੋਂ ਕਾਫੀ ਉਹਨਾਂ ਦਾ ਨਾਂ ਸੀ, ਗੀਤ ਬੜੇ ਹਿੱਟ ਸੀ, ਜਿਹੜਾ ਵੀ ਗਾਉਂਦੇ ਉਹ ਵੱਜਦਾ ਹੀ ਵੱਜਦਾ ਸੀ। ਅਤੇ ਇਸ ਕਰਕੇ ਉਹਨਾਂ ਦਾ ਇੱਕ ਸ਼ਾਗਿਰਦ ਸੀ ਇੱਥੇ ਅੰਮ੍ਰਿਤਸਰ, ਕੁਲਦੀਪ ਰੰਧਾਵਾ ਜੀ। ਆਪੇ ਸਾਨੂੰ ਰੱਬ ਬਣਾ ਕੇ ਸੱਟ ਜਿਗਰ ਤੇ ਮਾਰੀ, ਦਿਲ ਫੱਕਰਾਂ ਦੀ ਕੁੱਲੀ ਵਾਂਗੂ ਮੱਚ ਨੀ ਗਿਆ, ਲਾ ਕੇ ਬੇਕਦਰਾਂ ਨਾਲ ਯਾਰੀ। ਦਿਲ ਫੱਕਰਾਂ ਦੀ ਕੁੱਲੀ ਵਾਂਗੂ ਮੱਚ ਨੀ ਗਿਆ, ਲਾ ਕੇ ਬੇਕਦਰਾਂ ਨਾਲ ਯਾਰੀ। ਟੇਲਰ ਦਾ ਕੰਮ ਹੀ ਕੰਮ ਆਇਆ ਜੀ, ਜਿਹੜਾ ਸਿੱਖਿਆ ਸੀ।
ਟੇਲਰ ਦਾ ਹੀ ਕੰਮ, ਹੱਥੀਂ ਕੰਮ ਜਿਹੜਾ ਸਿੱਖਿਆ ਉਹੀ ਕੰਮ ਆਇਆ, Music ਜਾਂ ਫਿਰ ਗਾਇਕੀ ਨਹੀਂ ਕੰਮ ਆਈ।
ਹਾਂਜੀ, ਉਹ ਸ਼ੌਂਕ ਇੱਕ ਰਹਿ ਗਿਆ ਵੀ ਬਸ ਸ਼ੌਂਕ ਹੋਇਆ। ਪਰ ਇਹ ਵਕਤ ਵਕਤ ਐਸਾ ਹੁੰਦਾ ਵੀ ਸੱਟ ਲੱਗਣ ਕਰਕੇ ਹੋ ਗਿਆ ਜੀ ਜੋ ਵੀ ਹੋਣਾ ਸੀ, ਨਹੀਂ ਤਾਂ ਘਰ ਬਹਿਣ ਨੂੰ ਜੀ। ਅਤੇ ਜਿਹੜਾ ਸੰਗੀਤ ਨੂੰ ਪਿਆਰ ਕਰਦਾ, ਸੰਗੀਤ ਇੱਕ ਰੂਹ ਦੀ ਖੁਰਾਕ ਆ, ਇਹ ਸਮੁੰਦਰ ਆ, ਸਿੱਖ ਨਹੀਂ ਸਕਦਾ ਕੋਈ। ਮੇਰੀਆਂ ਨੀਂਦਾਂ ਲੁੱਟਣ ਵਾਲੀਏ, ਤੈਨੂੰ ਚੈਨ ਨਾ ਆਵੇ ਨੀ, ਗੀਤ ਤਿਵਾੜੀ ਦਾ ਕੋਈ ਅੜੀਏ, ਤੈਨੂੰ ਰੋਜ਼ ਸਤਾਵੇ ਨੀ। ਗੀਤ ਤਿਵਾੜੀ ਦਾ ਕੋਈ ਅੜੀਏ, ਤੈਨੂੰ ਰੋਜ਼ ਸਤਾ।
ਕਿ ਵਾਕਈ ਯਾਰ ਮੈਂ ਕਿਤੇ ਬੇਕਦਰਾਂ ਨਾਲ ਯਾਰੀ ਲਾ ਲਈ, ਮੇਰਾ ਹਾਲ ਵੀ ਨਹੀਂ ਕਿਸੇ ਨੇ ਪੁੱਛਿਆ।
ਹਾਂਜੀ, ਇਹ ਸੱਚੀ ਗੱਲ ਹੈ ਜੀ। ਜਿਨ੍ਹਾਂ ਨਾਲ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਨਾ, ਰਾਤ ਦਿਨ ਉਸਤਾਦਾਂ ਵਾਂਗੂ, ਗੁਰੂਆਂ ਵਾਂਗੂ ਮੰਨਦਾ ਰਿਹਾ, ਉਹ ਇੱਥੋਂ ਸਿੱਧਾ ਵੀ ਮੇਰੇ ਲਾਗੋਂ ਦੀ ਲੰਘ ਜਾਂਦੇ ਰਹੇ ਆ, ਮੇਰੇ ਹਾਲਾਤ ਨਹੀਂ ਪੁੱਛੇ। ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ।
ਪਹਿਲਾਂ ਵੇਖਿਆ ਚਾਰ ਚਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਬਣ ਜਾ ਮੇਰਾ ਢੋਲ ਨੀ ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ ਇਹ ਗੱਲ, ਨੀ ਇਹ ਗੱਲ ਪੜਦੇ ਵਾਲੀ।
Music ਇੰਡਸਟਰੀ ਨੂੰ ਤੁਸੀਂ ਸਾਰੇ ਹੀ ਭਲੀ ਭਾਂਤ ਜਾਣਦੇ ਹੋ, ਚਾਹੇ ਉਹ ਪੰਜਾਬੀ Music ਇੰਡਸਟਰੀ ਹੋਵੇ ਜਾਂ ਫਿਰ ਬਾਲੀਵੁੱਡ Music ਇੰਡਸਟਰੀ ਹੋਵੇ। Music ਇੰਡਸਟਰੀ ਇੱਕ ਐਸੀ ਚੀਜ਼ ਹੈ, ਜੇ ਕਿਸੇ ਤੇ ਮਿਹਰਬਾਨ ਹੋਵੇ ਤਾਂ ਉਸ ਨੂੰ ਕੱਖਾਂ ਤੋਂ ਲੱਖਾਂ 'ਚ ਕਰ ਦਿੰਦੀ ਹੈ, ਪਰ ਜੇ ਮਿਹਰਬਾਨ ਨਾ ਹੋਵੇ ਤਾਂ ਉਸ ਨੂੰ ਲੱਖਾਂ ਤੋਂ ਕੱਖਾਂ 'ਚ ਵੀ ਰੋਲ ਦਿੰਦੀ ਹੈ। ਅੱਜ ਐਸੇ ਹੀ ਇੱਕ ਪੰਜਾਬੀ ਕਲਾਕਾਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਹਦੇ ਵਿੱਚ ਗੁਣ ਕਹਿ ਲਿਆ ਜਾਵੇ ਤਾਂ ਗਾਇਕੀ ਦਾ ਵੀ ਹੈ ਤੇ ਗਾਣੇ ਲਿਖਣ ਦਾ ਵੀ ਹੈ। ਕਈ ਨਾਮਵਰ ਗਾਇਕਾਂ ਦੇ ਨਾਲ ਸਟੇਜ ਸਾਂਝੀ ਕੀਤੀ ਹੈ ਉਸਨੇ ਕੋਰਸ ਦੇ ਤੌਰ ਤੇ। ਤੇ ਜੇ ਗੱਲ ਕੀਤੀ ਜਾਵੇ ਉਸਦੇ ਘਰ ਦੇ ਹਾਲਾਤਾਂ ਦੀ, ਉਸ ਤੋਂ ਪਹਿਲਾਂ ਤੁਹਾਨੂੰ ਮੈਂ ਤਸਵੀਰ ਦਿਖਾ ਦਿਆਂ। ਤੁਸੀਂ ਇਹ ਜਿਹੜੀ ਤਸਵੀਰ ਦੇਖ ਰਹੇ ਹੋ ਨਾਮਵਰ ਗਾਇਕਾਂ ਦੀ ਹੈ ਤੇ ਇਹਨਾਂ ਗਾਇਕਾਂ ਦੇ ਨਾਲ ਇੱਕ ਕੈਸਟ ਵੀ ਇਹਨਾਂ ਦੀ ਰਿਲੀਜ਼ ਹੋਈ, ਜਿਹਦੇ ਵਿੱਚ ਖੁਦ ਇਹਨਾਂ ਨੇ ਆਪ ਗਾਣਾ ਗਾਇਆ। ਤੇ ਜਿੰਨੀਆਂ ਵੀ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਨਾਂ ਵਿੱਚੋਂ ਕਈ ਗਾਇਕਾਂ ਦੇ ਨਾਲ ਕੋਰਸ ਵਜੋਂ ਸਟੇਜ ਵੀ ਸਾਂਝੀ ਕਰ ਚੁੱਕੇ ਹਨ। ਸ਼ੌਂਕ ਜਾਗਿਆ ਸੀ ਗਾਇਕੀ ਦਾ ਤੇ ਇਸੇ ਸ਼ੌਂਕ ਦੇ ਵਿੱਚ ਆਪਣਾ ਭਵਿੱਖ ਲੱਭਣ ਦੇ ਲਈ ਸਟੇਜਾਂ ਦੇ ਉੱਤੇ ਗਾਣਾ ਸ਼ੁਰੂ ਕੀਤਾ। ਲੇਕਿਨ ਅੱਜ ਹਾਲਾਤ ਤੁਹਾਨੂੰ ਮੈਂ ਦਿਖਾ ਦਿਆਂ ਉਸ ਗਾਇਕ ਦੇ ਘਰ ਦੇ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਗਾਇਕ ਹੈ ਜਿਸ ਦੇ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਘਰ ਦੇ ਹਾਲਾਤਾਂ ਤੋਂ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਗਾਇਕ ਜਿਸ ਨੇ ਨਾਮਵਰ ਗਾਇਕਾਂ ਦੇ ਨਾਲ ਸਟੇਜਾਂ ਸਾਂਝੀਆਂ ਕੀਤੀਆਂ, ਅੱਜ ਕਿਹੜੇ ਹਾਲਾਤਾਂ 'ਚ ਰਹਿ ਰਿਹਾ। ਤੁਸੀਂ ਦੇਖ ਸਕਦੇ ਹੋ ਘਰ ਤਾਂ ਜ਼ਰੂਰ ਹੈ, ਇੱਟਾਂ ਤੇ ਸੀਮਿੰਟ ਨਾਲ ਬਣਿਆ ਹੋਇਆ ਹੈ, ਲੇਕਿਨ ਘਰ ਦਾ ਕੋਈ ਦਰਵਾਜ਼ਾ ਨਹੀਂ ਹੈ। ਘਰ ਦੇ ਵਿੱਚ ਉਹ ਸਹੂਲਤ ਨਹੀਂ ਹੈ ਕੋਈ ਵੀ, ਜਿਹੜੀ ਸਹੂਲਤ ਅੱਜ ਇਨਸਾਨ ਨੂੰ ਘਰ 'ਚ ਰਹਿਣ ਦੇ ਲਈ ਜ਼ਰੂਰੀ ਹੁੰਦੀ ਹੈ। ਹਾਲਾਤ ਕਿਵੇਂ ਇਹ ਬਣ ਗਏ? ਐਕਸੀਡੈਂਟ ਹੋ ਗਿਆ ਵੀਰ ਦਾ, ਲੱਤ ਜਿਹੜੀ ਸੀ ਉਹ ਖਰਾਬ ਹੋ ਗਈ, ਚੱਲਿਆ ਫਿਰਨਾ ਔਖਾ ਹੋ ਗਿਆ ਤੇ ਸਟੇਜਾਂ ਦੇ ਉੱਤੇ ਪ੍ਰੋਗਰਾਮ ਮਿਲਣੇ ਔਖੇ ਹੋ ਗਏ, ਤਾਂ ਅੱਜ ਇਹ ਹਾਲਾਤ ਬਣ ਗਏ ਇਸ ਗਾਇਕ ਦੇ। ਨਾਮ ਹੈ ਲਵਲੀ ਮੱਟੂ ਅਤੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਦਾ ਰਹਿਣ ਵਾਲਾ ਹੈ। ਚੱਲ ਕੇ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਹਾਲਾਤ ਤੁਹਾਨੂੰ ਦਿਖਾ ਦਿੱਤੇ, ਇਸੇ ਕਰਕੇ ਮੈਂ ਕਿਹਾ ਸੀ ਕਿ ਇਹ Music ਇੰਡਸਟਰੀ ਜਦੋਂ ਕਿਸੇ ਤੇ ਮਿਹਰਬਾਨ ਹੋਵੇ ਤਾਂ ਉਸ ਨੂੰ ਕੱਖਾਂ ਤੋਂ ਲੱਖਾਂ 'ਚ ਕਰ ਦਿੰਦੀ ਹੈ, ਲੇਕਿਨ ਜੇ ਮਿਹਰਬਾਨ ਨਾ ਹੋਵੇ ਤਾਂ ਉਹ ਆਦਮੀ ਕੱਖਾਂ 'ਚ ਰੁਲ ਜਾਂਦਾ ਹੈ। ਲਵਲੀ ਮੱਟੂ ਸਾਡੇ ਨਾਲ ਇੱਥੇ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ। ਇਹ ਵੀਰ ਵੱਡੀਆਂ ਵੱਡੀਆਂ ਸਟੇਜਾਂ ਨਾਮਵਰ ਗਾਇਕਾਂ ਦੇ ਨਾਲ ਸਾਂਝੀਆਂ ਕਰਦਾ ਰਿਹਾ ਹੈ। ਕੋਰਸ ਵਜੋਂ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਿਲ ਹੁੰਦਾ ਰਿਹਾ ਹੈ, ਜਗਰਾਤੇ ਕਰਦਾ ਰਿਹਾ ਹੈ, ਮੇਲਿਆਂ ਦੇ ਵਿੱਚ ਸਟੇਜਾਂ 'ਤੇ ਗਾਉਂਦਾ ਰਿਹਾ ਹੈ। ਲੇਕਿਨ ਅੱਜ ਹਾਲਾਤ ਇਹ ਬਣ ਗਏ ਹਨ ਕਿ ਇਸ ਵੀਰ ਨੂੰ ਅੱਜ ਆਪਣਾ ਪਰਿਵਾਰ ਚਲਾਉਣਾ ਵੀ ਔਖਾ ਹੋ ਗਿਆ ਹੈ। ਇੱਕ ਐਕਸੀਡੈਂਟ ਨੇ ਇਹ ਹਾਲਾਤ ਕਰ ਦਿੱਤੇ, ਲੱਤ ਦੇ ਉੱਤੇ ਸੱਟ ਲੱਗ ਗਈ, ਜ਼ਖਮ ਹੋ ਗਿਆ, ਲੱਤ ਤੋਂ ਤੁਰਨਾ ਫਿਰਨਾ ਔਖਾ ਹੋ ਗਿਆ ਅਤੇ ਸਟੇਜਾਂ ਦੇ ਉੱਤੇ ਗਾਇਕਾਂ ਵੱਲੋਂ ਵੀ ਬੁਲਾਉਣਾ ਬਿਲਕੁਲ ਹੀ ਛੱਡ ਦਿੱਤਾ। ਅੱਜ ਉਹ ਗਾਇਕ ਵੀ ਹਾਲ ਪੁੱਛਣ ਨਹੀਂ ਆਉਂਦੇ ਜਿਨ੍ਹਾਂ ਦੇ ਨਾਲ ਸਟੇਜਾਂ ਸਾਂਝੀਆਂ ਕਰਦਾ ਰਿਹਾ, ਜਿਨ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਗਾਇਕਾਂ ਦੇ ਪਿੱਛੇ ਆਵਾਜ਼ ਨਾਲ ਆਵਾਜ਼ ਮਿਲਾ ਕੇ ਗਾਉਂਦਾ ਰਿਹਾ। ਅੱਜ ਘਰ ਦੇ ਵਿੱਚ ਪਤਨੀ ਹੈ, ਦੋ ਬੱਚੇ ਹਨ, ਇੱਕ ਛੋਟੀ ਬੇਟੀ, ਇੱਕ ਬੇਟਾ ਹੈ। ਲੇਕਿਨ ਘਰ ਦੇ ਹਾਲਾਤਾਂ ਤੋਂ ਤੁਸੀਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬੀ ਇੰਡਸਟਰੀ, ਜੋ ਕਿ Music ਇੰਡਸਟਰੀ ਹੈ, ਜਾਂ ਫਿਰ ਪੰਜਾਬੀ ਗਾਇਕ ਜਿਨ੍ਹਾਂ ਨੇ ਸਟੇਜਾਂ ਸਾਂਝਾ ਕਰਦਾ ਰਿਹਾ ਹੈ, ਉਸ ਵੀਰ ਦੇ ਹਾਲਾਤ ਕੀ ਹਨ। ਗੱਲਬਾਤ ਦੀ ਸ਼ੁਰੂਆਤ ਕਰ ਲੈਂਦੇ ਹਾਂ। ਲਵਲੀ ਮੱਟੂ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਲਵਲੀ ਮੱਟੂ ਜੀ, ਮੈਨੂੰ ਇਹ ਦੱਸੋ ਕਿ ਇਹ ਸ਼ੌਂਕ ਗਾਇਕੀ ਦਾ ਕਿਵੇਂ ਪਿਆ? ਕਿਉਂਕਿ ਜਦੋਂ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸੀ ਨਾ, ਤੁਸੀਂ ਦੱਸਿਆ ਕਿ ਮੈਂ ਟੇਲਰਿੰਗ ਸਿੱਖੀ ਹੋਈ ਹੈ, ਤਾਂ ਹੁਣ ਤੁਸੀਂ ਉਸੇ ਟੇਲਰਿੰਗ ਦੇ ਜ਼ਰੀਏ ਹੀ ਖਰਚਾ ਚਲਾ ਰਹੇ ਹੋ।
ਹਾਂਜੀ, ਇਹ ਗਾਇਕੀ ਦਾ ਸ਼ੌਂਕ ਜੀ ਮੈਨੂੰ ਬਚਪਨ ਤੋਂ ਸੀ। ਫਿਰ ਮੈਂ ਸਕੂਲ ਟਾਈਮ ਹਾਈ ਸਕੂਲ ਪੜ੍ਹਦਾ ਸੀ ਪਾਰੋਵਾਲ, ਉੱਥੇ ਮੈਨੂੰ ਇੱਕ ਅੱਧੇ ਗੀਤ ਦਾ ਬਾਤ ਸਭਾ ਲੱਗਣੀ, ਟਾਈਮ ਮਿਲਣਾ ਅਤੇ ਚਲੋ ਉੱਥੇ ਹਾਜ਼ਰੀ ਲੱਗਦੀ ਰਹੀ। ਨਾਲ ਨਾਲ ਪੜ੍ਹਦੇ ਪੜ੍ਹਦੇ ਮੈਂ ਟੇਲਰੀ ਦਾ ਕੰਮ ਵੀ ਸਿੱਖਦਾ ਰਿਹਾ ਜੀ। ਸ਼ੌਂਕ
ਕਿੰਨੇ ਕਿੰਨੇ ਸਾਲ ਹੋ ਗਏ ਫਿਰ ਗਾਇਕੀ ਦੀ ਲਾਈਨ ਦੇ ਵਿੱਚ ਪਿਆ?
ਇਹ ਰੈਗੂਲਰ ਜੀ ਮੈਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਨੇ, ਮੈਂ ਇੱਦਾਂ ਹੀ ਗਾਇਕੀ ਲਾਈਨ ਦੇ ਵਿੱਚ ਹੀ ਇਹਨੂੰ ਸਿੱਖ ਤੇ ਕੁਛ ਸਿੱਖ ਕਈਆਂ ਉਸਤਾਦਾਂ ਕੋਲ ਲੋਕ ਸੇਵਾ ਕਰਕੇ, ਮਾਸਟਰ ਬਲਦੇਵ ਜੀ, ਸੁਖਵਿੰਦਰ ਬਬਲੂ ਜੀ ਉਹਨਾਂ ਦੇ ਫਾਦਰ ਸਾਹਿਬਾਨ, ਉਹਨਾਂ ਕੋਲੋਂ ਬਹੁਤ ਸਾਰਾ ਸੰਗੀਤ ਬਾਰੇ ਪੁੱਛਿਆ। ਬਹੁਤ।
ਤੇ ਜੇ ਮੈਂ ਗੱਲ ਕਰਾਂ ਨਾ, ਤਾਂ ਇਨਸਾਨ ਸੋਚਦਾ ਕਿ ਮੈਂ ਇੱਕ ਸ਼ੌਂਕ ਹੀ ਜਿਹੜਾ ਪਾਲਿਆ ਹੋਇਆ ਉਹਦੇ ਵਿੱਚ ਹੀ ਆਪਣੇ ਫਿਊਚਰ ਨੂੰ ਬਣਾਉਣਾ। ਤੁਹਾਨੂੰ ਗਾਇਕੀ ਦਾ ਵੀ ਸ਼ੌਂਕ ਅਤੇ ਟੇਲਰਿੰਗ ਵੀ ਸਿੱਖ ਲਈ, ਇਹ ਦੋਵੇਂ ਸ਼ੌਂਕ ਫਿਰ ਕਿੱਦਾਂ ਚੱਲੇ ਨਾਲ ਨਾਲ?
ਇਹ ਜੀ ਜਦੋਂ ਮੈਂ ਪੜ੍ਹਦਾ ਸੀ ਉਦੋਂ ਨਾਲ ਦੇ ਨਾਲ ਮੈਂ ਟੇਲਰ ਦਾ ਕੰਮ ਕਰਦਾ ਸੀ ਅਤੇ ਸਿੱਖ ਕੇ ਨਾਲ ਮੈਂ ਕਾਰਾਗਰੀ ਕਰਦਾ ਸੀ ਕਿਸੇ ਦੁਕਾਨ 'ਤੇ, ਅਤੇ ਕਮੇਟੀ ਕਮੂਟੀਆਂ ਪਾ ਕੇ ਆਪਣਾ ਵਾਹਵਾ ਸ਼ੌਂਕ ਬਣ ਗਿਆ ਮੈਨੂੰ। ਫਿਰ ਕਾਲਾ ਅਫਗਾਨਾ ਕਾਲਜ ਸਾਡੇ ਲਾਗੇ, ਮੈਂ ਉੱਥੇ ਐਡਮਿਸ਼ਨ ਲਈ। ਉੱਥੇ ਅਰਜਿੰਦਰਪਾਲ ਸਿੰਘ ਕਾਲੋਂ ਗੀਤਕਾਰ ਬਹੁਤ ਵਧੀਆ, ਉਹਦੀ ਟੇਪ ਆਈ ਸੀ ਉਦੋਂ ਮਕਬੂਲ ਦੀ ਕੀਤੀ, ਉਹਨਾਂ ਦਾ ਗੀਤ ਸੀ ਵਿੱਚ ਉਹਨਾਂ ਦੇ, ਸੱਜਣਾ ਦੇ ਵਿਹੜੇ ਨੱਚੀ ਅੱਲ੍ਹੜ ਅਤੇ ਮੁਟਿਆਰ ਕੁੜੀ। ਉਹਨਾਂ ਮੈਨੂੰ ਸੁਣਿਆ ਉੱਥੇ, ਜਸਬੀਰ ਜੱਸੀ ਦਾ ਅਖਾੜਾ ਸੀ ਉਦੋਂ, ਉਹ ਵੀ ਨਹੀਂ ਇੰਨਾ ਚੱਲਿਆ, ਨਵੇਂ ਨਵੇਂ ਬੰਦੇ ਸਾਰੇ। ਅਤੇ ਉਹਨਾਂ ਨੇ ਇੱਕ ਦੋ ਗੀਤਾਂ ਦਾ ਟਾਈਮ ਦਿੱਤਾ ਅਤੇ ਮੈਨੂੰ ਕਹਿੰਦੇ ਵੀ ਮੈਨੂੰ ਮਿਲਿਓ, ਵੀ ਤੈਨੂੰ ਸੁਖਵਿੰਦਰ ਸਹਿਲ ਕੋਲ ਛੱਡ ਕੇ ਆਵਾਂਗੇ ਫਗਵਾੜੇ।
ਉਹ ਮਿਲਦੇ ਰਹੇ, ਸਾਡੇ ਮੇਲ ਲੈਂਦੇ ਰਹੇ। ਫਿਰ ਮੈਂ ਭਾਜੀ ਹੰਸ ਕੋਲ ਗਿਆ, ਉੱਥੋਂ ਫਿਰ ਉਹਨਾਂ ਮੈਨੂੰ ਅੰਮ੍ਰਿਤਸਰ ਅੰਮ੍ਰਿਤਸਰ ਸ਼ਿਫਟ ਕਰਤਾ ਵੀ।
ਹੰਸ ਮਤਲਬ?
ਭਾਜੀ ਹੰਸ ਜਿਹੜੇ ਹੰਸਰਾਜ ਹੰਸ, ਮੈਂ ਮਤਲਬ ਉਹਨਾਂ ਨੂੰ ਗੁਰੂ ਮੰਨਦਾ ਹਾਂ। ਸ਼ੌਂਕ ਸੀ ਮੈਨੂੰ ਵੀ ਉਹਨਾਂ ਨੂੰ ਉਸਤਾਦ ਧਾਰਨਾ, ਗਾਉਂਦੇ ਸਾਂ ਬੜਾ ਉਹਨਾਂ ਨੂੰ, ਅਤੇ ਉਦੋਂ ਕਾਫੀ ਉਹਨਾਂ ਦਾ ਨਾਂ ਸੀ, ਗੀਤ ਬੜੇ ਹਿੱਟ ਸੀ, ਜਿਹੜਾ ਵੀ ਗਾਉਂਦੇ ਉਹ ਵੱਜਦਾ ਹੀ ਵੱਜਦਾ ਸੀ। ਅਤੇ ਇਸ ਕਰਕੇ ਉਹਨਾਂ ਦਾ ਇੱਕ ਸ਼ਾਗਿਰਦ ਸੀ ਇੱਥੇ ਅੰਮ੍ਰਿਤਸਰ, ਕੁਲਦੀਪ ਰੰਧਾਵਾ ਜੀ, ਉਹਨਾਂ ਫਿਰ ਕਿਹਾ ਵੀ ਉੱਥੇ ਚੱਲ ਜਾ।
ਤੇ ਘਰਦਿਆਂ ਨਾਲ ਜਦੋਂ ਤੁਸੀਂ ਗੱਲਬਾਤ ਕੀਤੀ ਕਿ ਮੈਂ ਗਾਇਕੀ ਦੀ ਲਾਈਨ 'ਚ ਜਾ ਰਿਹਾ ਜਾਂ ਮੈਨੂੰ ਗਾਇਕੀ ਦਾ ਸ਼ੌਂਕ ਆ, ਤੇ ਘਰਦਿਆਂ ਵਿੱਚੋਂ ਕਿਸੇ ਨੇ ਇਤਰਾਜ਼ ਨਹੀਂ ਕੀਤਾ ਕਿ ਟੇਲਰਿੰਗ ਸਿੱਖੀ ਉਹ ਆਰਾਮ ਨਾਲ ਬੈਠ ਕੇ ਲੋਕਾਂ ਦੇ ਸੂਟ ਸਿਉਂ ਤੇ ਕਮਾਈ ਕਰ ਤੇ ਪਰਿਵਾਰ ਚਲਾ, ਕਿਹੜੇ ਪਾਸੇ ਜਾ ਰਹੇ ਹੋ?
ਹਾਂਜੀ, ਨਹੀਂ, ਮੇਰੇ ਫਾਦਰ ਸਾਹਿਬ ਕਹਿੰਦੇ ਸੀ ਵੀ ਜੇ ਇਸ ਲਾਈਨ 'ਚ ਪੈਣਾ ਤਾਂ ਫਿਰ ਇਹ ਤਾਂ ਘਰੋਂ ਬੇਘਰ ਹੀ ਹੋਣਾ ਪੈਂਦਾ ਵਾ। ਅਤੇ ਮੈਂ ਕਿਹਾ ਵੀ ਮੈਨੂੰ ਸ਼ੌਂਕ ਆ, ਘਰੋਂ ਬੇਘਰ ਹੋਊਂਗਾ ਦੋ ਚਾਰ ਸਾਲ, ਪੰਜ ਸਾਲ। ਉਹ ਫਿਰ ਐਸਾ ਗਿਆ ਜੀ, ਬਾਰਾਂ ਤੇਰ੍ਹਾਂ ਸਾਲ ਘਰ ਹੀ ਨਹੀਂ ਵੜਿਆ ਫਿਰ ਅਗਾਂਹ ਤੇ ਅਗਾਂਹ।
ਬਾਰਾਂ ਤੇਰਾਂ ਸਾਲ ਤੁਸੀਂ ਆਪਣੇ ਇਸ ਸ਼ੌਂਕ ਨੂੰ ਦੇ ਦਿੱਤੇ, ਸਟੇਜਾਂ ਨਾਮਵਰ ਗਾਇਕਾਂ ਨਾਲ ਸਾਂਝੀਆਂ ਕੀਤੀਆਂ, ਕੋਰਸ ਵਜੋਂ ਉਹਨਾਂ ਦੇ ਨਾਲ ਕੰਮ ਕੀਤਾ, ਨਾਮਵਰ ਗਾਇਕਾਂ ਦੇ ਨਾਲ ਤੁਹਾਡੀਆਂ ਫੋਟੋਆਂ ਨੇ, ਇੱਕ ਆਪਣੀ ਕੈਸਟ ਵੀ ਤੁਸੀਂ ਕੱਢ ਲਈ, ਪਰ ਅੱਜ ਫੇਰ ਲਵਲੀ ਮੱਟੂ ਉੱਥੇ ਹੀ ਬੈਠਾ ਤੇ ਉਹੀ ਮਸ਼ੀਨ ਹੱਥ 'ਚ ਲੈ ਕੇ ਬੈਠਾ ਜਿਹਦੇ ਤੋਂ ਟੇਲਰਿੰਗ ਦਾ ਕੰਮ ਸਿੱਖਿਆ ਸੀ। ਕਿਸ ਤਰ੍ਹਾਂ ਦਾ ਲੱਗਦਾ ਫਿਰ, ਕੀ ਮਹਿਸੂਸ ਹੁੰਦਾ?
ਮਹਿਸੂਸ ਹੁੰਦਾ ਵੀ ਇੱਥੋਂ ਹੀ ਪੈਸਾ ਕਮਾਉਣ ਦਾ ਜ਼ਰੀਆ ਚਾਲੂ ਕੀਤਾ ਸੀ ਮਸ਼ੀਨ ਤੋਂ ਹੀ, ਅਤੇ ਇਹ ਤੋਂ ਅਗਾਂਹ ਵੱਧਦਾ ਜਾ ਰਿਹਾ। ਫਿਰ ਇਹ ਐਕਸੀਡੈਂਟ ਹੋਣ ਕਰਕੇ ਮੇਰੇ ਮਾਤਾ ਜੀ ਇੱਦਾਂ ਸਪੇਅਰ ਹੋ ਗਏ, ਬਿਮਾਰ ਰਹੇ। ਫਿਰ ਹੁਣ ਉਹ ਫਿਰ ਟੇਲਰ ਦਾ ਕੰਮ ਹੀ ਕੰਮ ਆਇਆ ਜੀ, ਜਿਹੜਾ ਸਿੱਖਿਆ ਸੀ।
ਟੇਲਰ ਦਾ ਹੀ ਕੰਮ, ਹੱਥੀਂ ਕੰਮ ਜਿਹੜਾ ਸਿੱਖਿਆ ਉਹੀ ਕੰਮ ਆਇਆ, ਮਿਊਜ਼ਿਕ ਜਾਂ ਫਿਰ ਗਾਇਕੀ ਨਹੀਂ ਕੰਮ ਆਈ।
ਹਾਂਜੀ, ਉਹ ਸ਼ੌਂਕ ਇੱਕ ਰਹਿ ਗਿਆ ਵੀ ਬਸ ਸ਼ੌਂਕ ਵਾਰ। ਮੈਂ ਫਿਰ ਰਿਕਾਰਡ ਵੀ ਕੀਤੇ, ਡਿਊਟ ਕੈਸਟ ਕੀਤੀ, ਚੌਦਾਂ ਗੀਤ ਹੋਏ ਮੇਰੇ ਜੀ।
ਅੱਛਾ,
ਡਿਊਟ ਸਰਦਾਰ ਗੁਰਮੀਤ ਸਿੰਘ ਦੇ ਸਟੂਡੀਓ ਅੰਮ੍ਰਿਤਸਰ ਤੋਂ।
ਮਤਲਬ ਚੌਦਾਂ ਗਾਣੇ ਤੁਸੀਂ ਡਿਊਟ ਗਾਏ ਆ।
ਹਾਂਜੀ, ਉਹ 'ਚੋਂ ਦਿੰਦੇ ਅੱਠ ਨੌ ਦਿਨ ਸੀ ਉਹਨਾਂ। ਉਹ ਦੋ ਗੀਤ ਰਹਿੰਦੇ ਸੀ ਡੱਬ ਹੋਣ ਵਾਲੇ, ਮਤਲਬ ਪਤਾ ਨਹੀਂ ਉਹ ਕਿਹਦੇ ਕੋਲ ਕਰਾਉਣਾ ਸੀ ਉਹਨਾਂ ਨੇ, ਆਡੀਓ ਟੱਚ ਹਰਜਿੰਦਰ ਸਿੰਘ ਨੇ, ਜਾਂ ਪੂਜਾ ਦਾ ਸੀ ਅਤੇ ਜਾਂ ਸੁਦੇਸ਼ ਕੁਮਾਰੀ ਜੀ। ਓਕੇ।
ਕਦੀ ਪਿੰਡ ਵਾਲੇ ਜਾਂ ਯਾਰ ਦੋਸਤ ਜਾਂ ਰਿਸ਼ਤੇਦਾਰ ਕਹਿੰਦੇ ਨਹੀਂ ਕਿ ਮੱਟੂ ਤੂੰ ਤੇ ਇੰਨੇ ਗਾਇਕੀ ਦਾ ਸ਼ੌਂਕ ਪਾਲਿਆ ਸੀ, ਇੰਨੇ ਗਾਣੇ ਗਾਏ ਤੇ ਹਾਲਾਤ ਤੇਰੇ ਫੇਰ ਉੱਥੇ ਦੇ ਉੱਥੇ ਹੀ ਆ?
ਹਾਂਜੀ, ਜ਼ਰੂਰ ਆਉਂਦੇ ਨੇ, ਮਖੌਲ ਕਰਦੇ ਨੇ, ਪਰ ਇਹ ਵਕਤ ਵਕਤ ਐਸਾ ਹੁੰਦਾ ਵੀ ਸੱਟ ਲੱਗਣ ਕਰਕੇ ਹੋ ਗਿਆ ਜੀ ਜੋ ਵੀ ਹੋਣਾ ਸੀ, ਨਹੀਂ ਤਾਂ ਘਰ ਬਹਿਣ ਨੂੰ ਜੀ। ਅਤੇ ਜਿਹੜਾ ਸੰਗੀਤ ਨੂੰ ਪਿਆਰ ਕਰਦਾ, ਸੰਗੀਤ ਇੱਕ ਰੂਹ ਦੀ ਖੁਰਾਕ ਆ, ਇਹ ਸਮੁੰਦਰ ਆ, ਸਿੱਖ ਨਹੀਂ ਸਕਦਾ ਕੋਈ। ਬਹੁਤ ਲੰਮਾ ਸੰਘਰਸ਼ ਹੈ, ਪਰ ਇਹ ਹੈਗਾ ਵੀ ਆਪਣਾ ਰੁਜ਼ਗਾਰ, ਰੋਟੀ ਦਾ ਰੁਜ਼ਗਾਰ, ਕਾਰੋਬਾਰ ਚਲਾਉਣਾ, ਬੱਚਿਆਂ ਦੀ ਪੜ੍ਹਾਈ ਜਾਂ ਇੱਧਰ ਉੱਧਰ ਦੇ ਖਰਚੇ, ਇਹ ਥੋੜ੍ਹਾ ਬਹੁਤਾ ਨਾਲ ਨਾਲ ਸ਼ੌਂਕ ਅਤੇ ਨਾਲ ਨਾਲ ਇਹ 'ਚ ਕਮਾਈ ਵੀ ਹੈਗੀ, ਇਹਦੀ ਵੀ ਨਹੀਂ।
ਮਤਲਬ ਅਸੀਂ ਇਹ ਮੰਨ ਕੇ ਚੱਲੀਏ ਕਿ ਜਦੋਂ ਇਹ ਭਾਣਾ ਵਰਤ ਗਿਆ ਤੁਹਾਡੇ ਨਾਲ, ਐਕਸੀਡੈਂਟ ਹੋ ਗਿਆ, ਲੱਤ ਤੁਹਾਡੀ ਖਰਾਬ ਹੋ ਗਈ, ਤੁਰਨੋਂ ਫਿਰਨੋਂ ਤੁਸੀਂ ਮੁਸ਼ਕਲ ਹੋ ਗਈ ਤੁਹਾਨੂੰ, ਹੈ ਨਾ, ਅਤੇ ਉਸ ਤੋਂ ਬਾਅਦ ਹੀ ਹਾਲਾਤ ਜਿਹੜੇ ਵਿਗੜਨੇ ਸ਼ੁਰੂ ਹੋ ਗਏ, ਉਸ ਤੋਂ ਬਾਅਦ ਤੁਹਾਨੂੰ ਪ੍ਰੋਗਰਾਮ ਮਿਲਣੇ ਘੱਟ ਗਏ, ਹੈ ਨਾ, ਉਸ ਤੋਂ ਬਾਅਦ ਹੀ ਗਾਇਕ ਤੁਹਾਨੂੰ ਨਾਲ ਲੈ ਕੇ ਜਾਣਾ ਘੱਟ ਗਏ।
ਹਾਂਜੀ, ਜੋ ਸੱਟ ਲੱਗ ਗਈ ਫਿਰ ਫੋਨਾਂ ਫਾਨਾਂ 'ਤੇ ਗੱਲਾਂ ਹੁੰਦੀਆਂ ਸੀ, ਮੈਂ ਬੈੱਡ 'ਤੇ ਹੁੰਦਾ ਹਾਂ। ਜੇ ਕਿਸੇ ਨੇ ਜੇ ਕਿਸੇ ਸਿੰਗਰ ਨੂੰ ਫੋਨ ਕਰਨਾ, ਉਹਨੇ ਵੀ ਕਹਿਣਾ ਵੀ ਅਕਾਊਂਟ 'ਚ ਪੈਸੇ ਪਾ ਦਿੰਦੇ ਹਾਂ ਅਤੇ ਲੈ ਲਿਓ। ਅਤੇ ਇੱਕ ਦੋ ਜਿਹੜੇ ਬਹੁਤ ਨਜ਼ਦੀਕ ਸੀ, ਜਿਨ੍ਹਾਂ ਕੋਲ ਰਾਤ ਦਿਨ ਆਪਾਂ ਠਹਿਰਨਾ, ਅਤੇ ਉਹਨਾਂ ਉੱਧਰ ਆਉਣਾ, ਹੌਸ ਮੈਂ ਉੱਥੇ ਗੁਰਦਾਸਪੁਰ ਹਸਪਤਾਲ ਹਾਂ ਬੱਬਰੀ, ਆਉਣਾ, ਆਉਂਦਿਆਂ ਜਾਂਦਿਆਂ ਭਾਵੇਂ ਪੰਜ ਦਸ ਮਿੰਟ ਮੇਰੇ ਕੋਲੋਂ ਖਬਰ ਲੈ ਕੇ ਜਾਣਾ, ਨਾਲੇ ਕੁਝ ਮੈਨੂੰ ਪੈਸੇ ਦੇ ਦੇਣੇ ਉਹਨਾਂ ਦੇ। ਹਾਂਜੀ, ਖਰਚ।
ਉਸ ਵੇਲੇ ਜਦੋਂ ਸੱਟ ਲੱਗੀ ਉਸ ਵੇਲੇ ਤੁਹਾਡੀ ਮਦਦ ਕਰਦੇ ਰਹੇ ਗਾਇਕ ਜਿਹਨਾਂ ਨਾਲ ਲੱਗੇ ਰਹੇ?
ਜ਼ਰੂਰ ਜੀ।
ਠੀਕ ਹੈ। ਤੇ ਹੁਣ ਕਦੀ ਆਏ ਪੁੱਛਣ ਹਾਲ ਚਾਲ?
ਹਾਂਜੀ, ਸੁਰਿੰਦਰ ਮਖਸੂਸਪੁਰੀ ਸੁਣਿਆ ਤੁਸੀਂ, ਉਹ ਆਇਆ ਸੀ ਇੱਕ ਦਿਨ ਸੀ, ਉੱਧਰ ਅਖਾੜਾ ਸੀ, ਉਹ ਕੁਦਰਤੀ ਉਹਦੀ ਗੱਲ ਹੋਈ ਇੱਦਾਂ ਫੋਨ 'ਤੇ ਜੀ ਅਚਾਨਕ ਹੀ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਬੱਬਰੀ ਤੈਨੂੰ ਹੋ ਕੇ ਜਾਏਗਾ ਬਾਈਪਾਸ 'ਤੇ ਮੇਰੇ।
ਪਰ ਉਹਨਾਂ ਉਹਨਾਂ ਨੂੰ ਕਦੀ ਇਹ ਨਹੀਂ ਕਿਹਾ ਕਿ ਮੇਰੇ ਹਾਲਾਤ ਵੇਖ ਲਓ, ਮੇਰੇ ਹਾਲਾਤ ਸੁਧਾਰੋ, ਮੈਨੂੰ ਕੰਮ ਦੇਵੋ, ਮੈਨੂੰ ਨਾਲ ਗਾਣ ਦਾ ਮੌਕਾ ਦਿਓ ਤਾਂ ਕਿ ਮੇਰੇ ਹਾਲਾਤ ਸੁਧਰ ਸਕਣ?
ਇਹ ਸਰ ਜੀ ਜਦੋਂ ਮੈਂ ਬੈੱਡ 'ਤੇ ਸਾਂ ਨਾ, ਮੈਂ ਉਦੋਂ ਦੱਸ ਰਿਹਾ ਵੀ ਉਦੋਂ ਜਦੋਂ ਮੈਂ ਆਪ ਹੀ ਬੈੱਡ 'ਤੇ ਹਾਂ ਅਤੇ ਮੈਂ ਉਹਨਾਂ ਦੇ ਨਾਲ ਨਹੀਂ ਜਾ ਸਕਦਾ, ਕਿਉਂਕਿ ਮੈਂ ਵਾਕਰ ਨਾਲ ਤੁਰਦਾ ਹਾਂ ਪਹਿਲਾਂ ਪਹਿਲਾਂ ਵਾਕਰ ਨਾਲ, ਫਿਰ ਹਾਕੀ ਨਾਲ ਲੱਗਾ, ਹੁਣ ਥੋੜ੍ਹਾ ਥੋੜ੍ਹਾ ਸਪੋਰਟ ਰਾਡ ਪਾਇਆ, ਹੁਣ ਕੱਢਤਾ, ਹੁਣ ਥੋੜ੍ਹਾ ਜਿਹਾ ਤੁਰਨ ਲੱਗਾ। ਅਤੇ ਦੋ ਤਿੰਨ ਮੇਲੇ ਲਾਏ ਆ ਕੰਮ ਇਸ ਤਰ੍ਹਾਂ ਸਿੰਗਰਾਂ ਦੇ।
ਇੱਕ ਫਿਰ ਆਪਣੀ ਆਵਾਜ਼ 'ਚ ਗਾਣਾ ਸੁਣਾ ਦਿਓ। ਜਦੋਂ ਅਸੀਂ ਤੁਹਾਡੇ ਘਰ ਆਏ ਹਾਂ ਨਾ, ਤੁਸੀਂ ਸਾਨੂੰ ਉਹ ਬੈਠੇ ਬੈਠੇ ਇੱਥੇ ਸੁਣਾਇਆ, ਉਹੀ ਗਾਣਾ ਚਾਹੁੰਦਾ, ਇਸੇ ਨਾਲ ਹੀ ਵਜਾ ਕੇ ਤੁਸੀਂ ਸੁਣਾਇਆ ਸੀ, ਉਹੀ ਦੁਬਾਰਾ ਸੁਣਨਾ ਚਾਹੁੰਦਾ।
ਇਸ਼ਕ ਦੀ ਪੌੜੀ ਚਾੜ੍ਹ ਕੇ ਆਪੇ, ਇਸ਼ਕ ਦਾ ਭਾਂਬੜ ਬਾਲ ਕੇ ਆਪੇ, ਇਸ਼ਕ ਦੀ ਪੌੜੀ ਚਾੜ੍ਹ ਕੇ ਆਪੇ, ਇਸ਼ਕ ਦਾ ਭਾਂਬੜ ਬਾਲ ਕੇ ਆਪੇ, ਆਪੇ ਸਾਨੂੰ ਰੱਬ ਬਣਾ ਕੇ ਸੱਟ ਜਿਗਰ ਤੇ ਮਾਰੀ। ਦਿਲ ਫੱਕਰਾਂ ਦੀ ਕੁੱਲੀ ਵਾਂਗੂ ਮੱਚ ਨੀ ਗਿਆ, ਲਾ ਕੇ ਬੇਕਦਰਾਂ ਨਾਲ ਯਾਰੀ। ਦਿਲ ਫੱਕਰਾਂ ਦੀ ਕੁੱਲੀ ਵਾਂਗੂ ਮੱਚ ਨੀ ਗਿਆ, ਲਾ ਕੇ ਬੇਕਦਰਾਂ ਨਾਲ ਯਾਰੀ। ਪੱਕੀਆਂ ਕਸਮਾਂ ਪਾ ਕੇ ਅੜੀਏ, ਕੋਲੋਂ ਝੂਠੀ ਪੈ ਗਈ ਨੀ। ਸੱਤ ਜਨਮਾਂ ਦਾ ਸਿਦਕ ਨੀ ਕੱਚੀਏ, ਪਲਾਂ ਚ ਲੁੱਟ ਕੇ ਲੈ ਗਈ ਨੀ। ਜੋਕ ਇਸ਼ਕ ਦੀ ਬਣ ਕੇ ਪੀ ਗਈ ਰਤ ਜਿਗਰ ਦੀ ਸਾਰੀ। ਦਿਲ ਫੱਕਰਾਂ ਦੀ ਕੁੱਲੀ ਵਾਂਗੂ ਮੱਚ ਨੀ ਗਿਆ, ਲਾ ਕੇ ਬੇਕਦਰਾਂ ਨਾਲ ਯਾਰੀ। ਦਿਲ ਫੱਕਰਾਂ ਦੀ ਕੁੱਲੀ ਵਾਂਗੂ ਮੱਚ ਨੀ ਗਿਆ, ਲਾ ਕੇ ਬੇਕਦਰਾਂ ਨਾਲ ਯਾਰੀ। ਮੇਰੀਆਂ ਨੀਂਦਾਂ ਲੁੱਟਣ ਵਾਲੀਏ, ਤੈਨੂੰ ਚੈਨ ਨਾ ਆਵੇ ਨੀ। ਗੀਤ ਤਿਵਾੜੀ ਦਾ ਕੋਈ ਅੜੀਏ, ਤੈਨੂੰ ਰੋਜ਼ ਸਤਾਵੇ ਨੀ। ਗੀਤ ਤਿਵਾੜੀ ਦਾ ਕੋਈ ਅੜੀਏ, ਤੈਨੂੰ ਰੋਜ਼ ਸਤਾਵੇ ਨੀ। ਤੱਕ ਕੇ ਜੂੰਦੇ ਮਰ ਗਏ ਨੀ ਤੇਰੀ ਨਾਲ ਰਕੀਬਾਂ ਯਾਰੀ। ਦਿਲ ਫੱਕਰਾਂ ਦੀ ਕੁੱਲੀ ਵਾਂਗੂ ਮੱਚ ਨੀ ਗਿਆ, ਲਾ ਕੇ ਬੇਕਦਰਾਂ ਨਾਲ ਯਾਰੀ। ਦਿਲ ਫੱਕਰਾਂ ਦੀ ਕੁੱਲੀ ਵਾਂਗੂ ਮੱਚ ਨੀ ਗਿਆ, ਲਾ ਕੇ ਬੇਕਦਰਾਂ ਨਾਲ ਯਾਰੀ।
ਲਵਲੀ ਜੀ, ਇਸ ਗਾਣੇ ਦੀ ਲਾਈਨ ਜਿਹੜੀ ਤੁਸੀਂ ਬੋਲੀ ਆ ਹੁਣੇ ਲਾ ਕੇ ਬੇਕਦਰਾਂ ਨਾਲ ਯਾਰੀ, ਹੈ ਨਾ, ਤੁਹਾਨੂੰ ਕਦੀ ਮਹਿਸੂਸ ਹੋਇਆ ਜਦੋਂ ਤੁਹਾਡੇ ਸੱਟ ਲੱਗ ਗਈ, ਜਿਹੜੇ ਵੱਡੇ ਗਾਇਕਾਂ ਨਾਲ ਸਟੇਜ ਇਕੱਠੀ ਸਾਂਝੀ ਕਰਦੇ ਰਹੇ ਹੋ, ਗਾਣੇ ਬੋਲਦੇ ਰਹੇ ਹੋ, ਸੁਣਾਉਂਦੇ ਰਹੇ ਹੋ ਲੋਕਾਂ ਨੂੰ, ਗਾਉਂਦੇ ਰਹੇ ਹੋ, ਅਤੇ ਇਸ ਸੱਟ ਦੇ ਵਿੱਚ ਕਦੀ ਮਹਿਸੂਸ ਹੋਇਆ ਕਿ ਵਾਕਈ ਯਾਰ ਮੈਂ ਕਿਤੇ ਬੇਕਦਰਾਂ ਨਾਲ ਯਾਰੀ ਲਾ ਲਈ, ਮੇਰਾ ਹਾਲ ਵੀ ਨਹੀਂ ਕਿਸੇ ਨੇ ਪੁੱਛਿਆ?
ਹਾਂਜੀ ਸਰ। ਹਾਂਜੀ, ਇਹ ਸੱਚੀ ਗੱਲ ਹੈ ਜੀ। ਜਿਨ੍ਹਾਂ ਨਾਲ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਨਾ, ਰਾਤ ਦਿਨ ਉਸਤਾਦਾਂ ਵਾਂਗੂ, ਗੁਰੂਆਂ ਵਾਂਗੂ ਮੰਨਦਾ ਰਿਹਾ, ਉਹ ਇੱਥੋਂ ਸਿੱਧਾ ਵੀ ਮੇਰੇ ਲਾਗੋਂ ਦੀ ਲੰਘ ਜਾਂਦੇ ਰਹੇ ਆ, ਮੇਰੇ ਹਾਲਾਤ ਨਹੀਂ ਪੁੱਛੇ। ਹਾਲਾਂਕਿ ਮੈਂ ਉਹਨਾਂ ਨੂੰ ਫੋਨ ਕਰਨਾ ਅਤੇ ਚੁੱਕ ਕੇ ਫੋਨ ਉਹਨਾਂ ਨੇ ਇਹ ਵੀ ਗੱਲ ਕਹਿ ਦੇਣੀ ਵੀ ਕਹਿ ਦਿਓ ਰੰਧਾਵਾ ਸਾਹਿਬ ਕਰਨ।
ਉਸ ਵੇਲੇ ਫਿਰ ਰੋਣ ਆਉਂਦਾ ਸੀ, ਅੱਥਰੂ ਵਗਦੇ ਸੀ?
ਬਹੁਤ ਰੋਣ ਆਉਂਦਾ ਸੀ, ਦਿਲ ਟੁੱਟਦਾ ਸੀ ਵੀ ਇੰਨਾ ਪਿਆਰ, ਇੰਨਾ ਨਜ਼ਦੀਕ, ਰਾਤ ਦਿਨ ਵਫਾਦਾਰੀ 'ਚ ਰਹੇ ਤੇ ਪਰ ਉਹਨਾਂ ਨੇ ਕਦਰ ਨਹੀਂ ਪਾਈ, ਉਹ ਮਨ ਉਦੋਂ ਵੀ ਟੁੱਟ ਗਿਆ। ਜਿੱਦਾਂ ਕਿ
ਕੀ ਸਮਝਦੇ ਹੋ ਫਿਰ ਤੁਹਾਡੇ ਵਰਗਾ ਗਾਇਕ, ਤੁਹਾਡੇ ਵਰਗਾ ਲਿਖਾਰੀ, ਤੁਸੀਂ ਗਾਣੇ ਲਿਖੇ ਵੀ ਆ, ਤੁਹਾਡੇ ਲਿਖੇ ਗਾਣੇ ਗਾਏ ਵੀ ਆ ਲੋਕਾਂ ਗਾਇਕਾਂ ਨੇ, ਹੈ ਨਾ, ਤੁਸੀਂ ਖੁਦ ਵੀ ਗਾਉਂਦੇ ਹੋ, ਪਰ ਹਾਲਾਤ ਤੁਹਾਡੇ ਇੱਥੇ ਕੀ ਕਾਰਨ ਸਮਝਦੇ ਹੋ ਕਿਉਂ ਨਹੀਂ ਫਿਰ ਤੁਹਾਡੇ ਵਰਗਾ ਗਾਇਕ ਜਾਂ ਤੁਹਾਡੇ ਵਰਗਾ ਲਿਖਾਰੀ ਮਿਊਜ਼ਿਕ ਇੰਡਸਟਰੀ 'ਚ ਅੱਗੇ ਵੱਧ ਪਾਉਂਦਾ?
ਇਹ ਜੀ ਸਾਰਾ ਯੁੱਗ ਹੁਣ ਤੇ ਜੀ ਪੈਸੇ ਦਾ, ਬਾਕੀ ਕੰਪਨੀਆਂ ਨਾਲ ਅਟੈਚ ਸੀ। ਰੁਪਿੰਦਰ ਸਿੰਘ ਰੂਬੀ ਭਾਜੀ, ਫੈਂਟਚ ਕੰਪਨੀ, ਉਹਨਾਂ ਨੇ ਵੀ ਹੁਣ ਕੰਪਨੀ ਬੰਦ ਕਰ ਦਿੱਤੀ ਆ, ਆਪਣੇ ਸਾਈਡ 'ਤੇ ਕੰਮ ਖੋਲ੍ਹ ਲਿਆ। ਖਾਲਸਾ ਜੀ ਆਡੀਓ ਟੱਚ, ਮੈਗਨਾ ਟੱਚ, ਸਾਰਿਆਂ ਨੇ ਬੰਦ ਕਰ ਦਿੱਤੇ। ਇਹਨਾਂ ਨਾਲ ਰਿਲੇਸ਼ਨ ਸੀ ਆਪਣੇ, ਇਸ ਕੰਪਨੀ ਨਾਲ ਅਟੈਚ ਸੀ ਆਪਾਂ ਵੀ ਮਤਲਬ ਅਸੀਂ ਪੈਸੇ ਨਹੀਂ ਲਾ ਸਕਦੇ ਆਪਣੇ ਕੋਲੋਂ, ਨਾ ਸਾਡੀ ਬੈਕਗਰਾਊਂਡ ਇੰਨੀ ਤਗੜੀ ਆ ਵੀ ਅਸੀਂ ਚਾਲੀ ਪੰਜਾਹ ਲੱਖ ਰੁਪਈਆ ਲਾ ਦਈਏ। ਉਹਨਾਂ ਨਾਲ ਐਗਰੀਮੈਂਟ ਹੋ ਗਿਆ ਸੀ ਸਾਡਾ, ਸਾਈਨ ਹੋ ਗਏ ਸੀ, ਉਹਨਾਂ ਟੇਪ ਵੀ ਕਰਤੀ ਸਾਡੀ, ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਵੀਡੀਓ ਵੀ ਕਰ ਦੇਣੀ ਉਹਨਾਂ ਸਭ ਕੁਝ ਜੀ। ਉਹ ਫਿਰ ਜਦੋਂ ਚਿੱਪ ਆ ਗਈ, ਉਹਨਾਂ ਨੇ ਫਿਰ ਕਾਰੋਬਾਰ ਬੰਦ ਕਰਤਾ, ਇਸ ਕਰਕੇ ਹਾਲਾਤ ਮਾੜੇ ਹੋ ਗਏ।
ਤੇ ਇਹ ਕਈ ਗਾਇਕ ਤੁਹਾਡੇ ਵਾਂਗ ਇਸੇ ਤਰ੍ਹਾਂ ਹੀ ਇਸੇ ਕਾਰਨ ਕਰਕੇ ਹੋ ਸਕਦਾ ਅੱਗੇ ਨਾ ਵੱਧ ਪਾਉਂਦੇ ਹੋਣ।
ਹਾਂਜੀ, ਬਹੁਤ ਬਹੁਤ ਸੁਰੀਲੇ ਮੁੰਡੇ ਮੇਰੇ ਨਾਲ ਬੜੇ ਵਧੀਆ, ਭਾਜੀ ਹੰਸ ਦਾ ਚੇਲਾ ਮੁੰਡਾ, ਸ਼ਾਗਿਰਦ ਉਹਨਾਂ ਦਾ ਜਸਪਾਲ ਢਿੱਲੋਂ, ਉਹ ਵੀ ਨਾਲ ਹੀ ਫੋਟੋਆਂ ਮੇਰੇ ਨਾਲ ਕਾਫੀ ਮਹਿਫਲਾਂ 'ਚ ਆਪਾਂ, ਅਤੇ ਬੜਾ ਵਧੀਆ ਵੀ ਬਹੁਤ ਸੁਰੀਲਾ, ਉਹਨੇ ਬੜਾ ਬੜਾ ਦੂਰ ਉਹਦੇ ਨਾਲ ਬਹੁਤ ਸੋਹਣਾ। ਸਲੀਮ ਜੀ, ਮਾਸਟਰ ਸਲੀਮ ਜੀ ਨਾਲ ਮਹਿਫਲ ਹੋਈ ਆ, ਉਹਨਾਂ ਨੇ ਵੀ ਮੇਲਿਆਂ ਦੇ ਵਿੱਚ ਵੀ ਬਹੁਤ ਵਧੀਆ।
ਕੈਸਟ ਵੀ ਆਈ ਤੁਹਾਡੀ ਜਿਹਦੇ 'ਚ ਗਾਣਾ ਹੈ,
ਹਾਂਜੀ,
ਉਹਦੇ ਬਾਰੇ ਦੱਸੋ।
ਇਹ ਕੈਸਟ ਇਹੋ ਪਿਆਰ ਮੁਹੱਬਤ ਆਈ ਮਲਟੀ, ਅਤੇ ਡਿਊਟ ਫਿਰ ਉਹਨੇ ਕੀਤੀ ਨਹੀਂ। ਹਾਂਜੀ, ਮਲਟੀ ਦਾ ਵੀਡੀਓ ਵੀ ਆਇਆ ਸੀ ਅਤੇ ਬਹੁਤ ਵਧੀਆ ਉਹਨੂੰ ਸਮੋਸ।
ਕਿਹੜੇ ਕਿਹੜੇ ਗਾਇਕਾਂ ਨਾਲ ਫਿਰ ਕਿਹੜੇ ਕਿਹੜੇ ਗਾਇਕਾਂ ਨਾਲ ਸਟੇਜਾਂ ਸਾਂਝੀਆਂ ਕੀਤੀਆਂ ਜਾਂ ਫਿਰ ਕੋਰਸ ਵਜੋਂ ਉਹਨਾਂ ਦੇ ਬੈਕਗਰਾਊਂਡ 'ਤੇ ਗਾਇਆ?
ਹਰਭਜਨ ਸ਼ੇਰਾ ਜੀ, ਰੰਧਾਵਾ ਜੀ, ਹਾਂਜੀ, ਬਲਕਾਰ ਭਾਜੀ, ਨਖੀਲਾ ਸਾਹਿਬ, ਸਰਬਜੀਤ ਬੁੱਗਾ ਜੀ, ਇਹਨਾਂ ਨਾਲ ਸਾਗਰ ਭਾਜੀ, ਸਤਨਾਮ ਸਾਗਰ ਜੀ ਅਤੇ ਸਰਜੀਤ ਭੁੱਲਰ ਜੀ, ਇਹਨਾਂ ਨਾਲ ਵੀ ਮੈਂ ਕਾਫੀ ਸਟੇਜਾਂ 'ਤੇ। ਫਿਰੋਜ਼
ਅੱਜ ਫਿਰ ਉਹ- ਅੱਜ ਉਹਨਾਂ ਗਾਇਕਾਂ ਨੂੰ ਜਦੋਂ ਵੇਖਦੇ ਹੋ ਉਹਨਾਂ ਬੁਲੰਦੀਆਂ ਤੇ, ਗੱਡੀਆਂ 'ਚ ਫਿਰਦੇ ਆ, ਕੋਠੀਆਂ 'ਚ ਬੈਠੇ ਆ, ਤੇ ਕਿਤੇ ਆਪਣੇ ਆਪ ਤੇ ਰਸ਼ ਨਹੀਂ ਆਉਂਦਾ ਕਿ ਯਾਰ ਮੇਰੀ ਕਿਸਮਤ ਕਿੱਥੇ ਤੇ ਜਿਨ੍ਹਾਂ ਨਾਲ ਮੈਂ ਗਾਉਂਦਾ ਰਿਹਾ ਉਹਨਾਂ ਦੀ ਕਿਸਮਤ ਕਿੱਥੇ?
ਹਾਂਜੀ, ਆਉਂਦਾ ਜ਼ਰੂਰ ਜੀ। ਉਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਨੇ ਰਾਤ ਦਿਨ, ਇਕੱਠਿਆਂ ਜਾਣਾ ਜਾਂ ਜਲੰਧਰ ਜਾਣਾ, ਮੱਟੂ ਸਾਹਿਬ ਇੱਧਰ ਨੂੰ ਆਇਓ, ਚਲੋ ਜੀ ਬਹਿਣਾ ਨਾਲ, ਜਲੰਧਰ ਜਾਣਾ, ਫਗਵਾੜੇ ਜਾਣਾ, ਮਿਊਜ਼ਿਕ ਡਾਇਰੈਕਟਰ ਕੋਲ ਜਾਣਾ, ਕਿਸੇ ਰਾਈਟਰ ਕੋਲ ਜਾਣਾ, ਜਾਂ ਪੱਤਰਕਾਰ ਜਿੱਦਾਂ ਅੰਮ੍ਰਿਤ ਪਵਾਰ ਹੁੰਦੇ, ਪਵਾਰ ਸਾਹਿਬ ਅਜੀਤ ਜਗਬਾਣੀ ਦੇ, ਉਹਨਾਂ ਕੋਲ ਜਾਣਾ, ਉਹਨਾਂ ਕੋਲ ਠਹਿਰਨਾ ਉੱਥੇ। ਇੱਦਾਂ ਹੁੰਦਾ ਆਪਣੇ ਮਨ 'ਚ ਬੜਾ ਕੁਝ ਹੁੰਦਾ ਵੀ
ਸਮਾਂ ਚੰਗਾ ਵੇਖਿਆ ਤੇ ਹੁਣ ਕਿਹੜਾ ਸਮਾਂ ਵੇਖਿਆ?
ਸਮਾਂ ਕਿਹੜਾ ਆ ਗਿਆ ਜੀ। ਹਾਂਜੀ, ਹੁਣ ਤਾਂ ਇਹੋ ਯੁੱਗ ਆ ਵੀ ਉਸ ਪਰਮਾਤਮਾ ਅਗਾੜੀ ਅਰਦਾਸ ਇਹੋ ਹੀ ਆ ਵੀ ਜੇ ਕਿਤੇ ਆਂਦੇ ਨੇ ਹੁੰਦੇ ਵੀ ਪਿੱਛ ਪੀਂਦੇ ਪੀਂਦੇ ਚੌਲਾਂ ਦਾ ਦਾਣਾ ਆ ਹੀ ਜਾਂਦਾ, ਤੁਹਾਡੇ ਵਰਗੇ ਫਨਕਾਰ ਜੇ ਕਿਤੇ ਚੁੱਕ ਕੇ ਸਾਨੂੰ ਮਤਲਬ ਪੈਸਾ ਲਾਉਣ ਵਾਲਾ ਬੰਦਾ ਹੋਵੇ ਤਾਂ ਲਾ ਕੇ, ਮਿਊਜ਼ਿਕ ਡਾਇਰੈਕਟਰ ਵਧੀਆ ਹੋਵੇ, ਆਡੀਓ ਟੱਚ ਜਾਂ ਕੁਛ ਵੀ ਲਾ ਲਓ, ਵੀਡੀਓ ਵਧੀਆ ਜੇ, ਪ੍ਰੋਮੋ ਚੱਲ ਜਾਣ। ਹਾਂਜੀ, ਫਿਰ ਆਸਤਾ ਆਸਤਾ ਫਿਰ ਇੱਕ ਦੋ ਗੀਤਾਂ ਤੋਂ ਵੇਖੋ ਚੱਲ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਲਫ਼ਜ਼ਾਂ 'ਚ ਮਿਊਜ਼ਿਕ ਇੰਡਸਟਰੀ ਨੂੰ, ਜਾਂ ਫਿਰ ਮਿਊਜ਼ਿਕ ਇੰਡਸਟਰੀ ਦੇ ਜਿਹੜੇ ਉੱਥੇ ਰਾਈਟਰ ਬੈਠੇ ਨੇ, ਜਾਂ ਫਿਰ ਕੰਪੋਜ਼ਰ ਬੈਠੇ ਨੇ, ਜਾਂ ਫਿਰ ਜਿਹੜੇ ਰਿਕਾਰਡਿੰਗ ਕਰਦੇ ਨੇ ਉਹ ਬੈਠੇ ਨੇ, ਆਪਣੇ ਵੱਲੋਂ ਕੀ ਉਹਨਾਂ ਨੂੰ ਸ- ਕਹਿਣਾ ਚਾਹੁੰਦੇ ਹੋ ਆਪਣੇ ਲਫ਼ਜ਼ਾਂ 'ਚ?
ਮੈਂ ਤਾਂ ਆਪਣੇ ਲਫ਼ਜ਼ਾਂ 'ਚ ਸਰ ਜੀ ਇਹੋ ਕਹਿ ਰਿਹਾ, ਚਾਹੇ ਉਹ ਮਿਊਜ਼ਿਕ ਡਾਇਰੈਕਟਰ ਆ, ਚਾਹੇ ਉਹ ਰਾਈਟਰ ਆ, ਚਾਹੇ ਕੰਪਨੀ ਦੇ ਮਾਲਕ ਆ, ਚਾਹੇ ਕੁਛ ਵੀ, ਵੀ ਆਪਣੇ ਕੋਲ ਤਾਂ ਇੰਨੀ ਗੁੰਜਾਇਸ਼ ਨਹੀਂ ਵੀ ਜਿਤਨਾ ਵੀ ਆਪਾਂ ਪੈਸਾ ਲਾ ਚੁੱਕੀਏ। ਸਾਡੇ ਤੋਂ ਕੋਈ ਪੈਸਾ ਲਾਉਣ ਵਾਲਾ ਹੋਵੇ, ਜੇ ਤੁਹਾਨੂੰ ਵੀ ਲੱਗਦਾ ਵੀ ਆਰਟ ਹੈਗਾ, ਕਲਾ ਹੈਗੀ ਆ, ਜਾਂ ਕੁਛ ਗਲੇ ਦਾ ਫੇ ਬੇਸ ਹੈਗਾ, ਜਾਂ ਕੁਛ ਕੁਆਲਿਟੀ ਹੈਗੀ ਆ, ਅਤੇ ਬਾਕੀ ਮਿਊਜ਼ਿਕ ਡਾਇਰੈਕਟਰ ਵਧੀਆ ਹੋਵੇ ਤਾਂ ਜਿੱਦੇ ਮਰਜ਼ੀ ਸਿੰਗਰ ਨੂੰ ਗਵਾ ਸਕਦਾ ਵਧੀਆ ਤਰੀਕੇ ਨਾਲ, ਵਧੀਆ ਕੰਪੋਜੀਸ਼ਨ ਹੋਵੇ, ਵਧੀਆ ਲਫ਼ਜ਼ ਹੋਣ ਵਧੀਆ ਰਾਈਟਰਾਂ ਦੇ, ਅਤੇ ਇਸ ਕਰਕੇ ਉਹਨਾਂ ਦਾ।
ਕਿੰਨੇ ਗਾਣੇ ਹੁਣ ਤੱਕ ਆਪ ਤੁਸੀਂ ਲਿਖੇ?
ਮੈਂ ਹੁਣ ਤੱਕ ਜਿਹੜੇ ਪੱਚੀ ਤੀਹ ਗੀਤ ਮੇਰੇ ਰਿਕਾਰਡ ਹੋ ਚੁੱਕੇ, ਜਿਹੜੇ ਲਾਈਨ 'ਚ ਲੱਗੇ, ਕੁਝ ਆਉਣ ਵਾਲੇ, ਕੁਝ ਆ ਗਏ, ਕੁਝ ਮਿਊਜ਼ਿਕ ਡਾਇਰੈਕਟਰਾਂ ਕੋਲ ਪਏ ਨੇ, ਅਤੇ ਕੁਝ ਮੰਨਾ ਜੀ ਨੇ ਵੀ ਖੜ੍ਹੇ, ਮਨਜੀਤ ਪੰਡੋਰੀ, ਉਹਨਾਂ ਦੇ ਕਾਫੀ ਹਿੱਟ ਗੀਤ ਨੇ। ਉਹ ਸੁਖਜਿੰਦਰ ਛਿੰਦਾ ਜੀ ਦਿੱਲੀ, ਮੈਂ ਅਤੇ ਮੰਨਾ ਜੀ ਗਏ ਉਹਨਾਂ ਕੋਲ ਰਾਤ ਠਹਿਰੇ, ਉਹਨਾਂ ਕੋਲੋਂ ਸ਼ਰਟਾਂ ਵੀ ਆਉਂਦੀਆਂ, ਆਪਾਂ ਝੂਠ ਨਹੀਂ ਬੋਲਦੇ, ਸਾਡੇ ਕੋਲ ਪ੍ਰੂਫ ਪਏ ਉਹਨਾਂ ਦੇ, ਅਤੇ ਉਹਨਾਂ ਕੋਲ ਰਾਤ ਠਹਿਰੇ ਹਾਂ। ਉਹਦਾ ਗੀਤ ਉਦੋਂ ਕੀਤਾ ਸੀ ਮੰਨੇ ਦਾ, ਅਤੇ ਫਿਰ ਮੇਰਾ ਵੀ ਕਰਨਾ ਨੇ, ਉਸ ਗਲੀ ਨਾ ਜਾਇਓ ਕੁੜੀ ਤਿੱਖੜ ਦੁਪਹਿਰੇ। ਹਾਂਜੀ।
ਇੱਕ ਗਾਣਾ ਹੋਰ ਤੁਹਾਡੇ ਕੋਲ ਅਖੀਰ ਜਾਂਦੇ ਜਾਂਦੇ ਸੁਣਨਾ ਚਾਹੁੰਦੇ ਹਾਂ, ਜਿਹੜਾ ਤੁਸੀਂ ਗਾਣਾ ਹੁਣੇ ਅਖੀਰ ਤੇ ਸਾਨੂੰ ਸੁਣਾਇਆ ਸੀ ਇੱਥੇ ਬੈਠੇ ਬੈਠਿਆਂ, ਉਹੀ ਗਾਣਾ ਤੁਹਾਡੇ ਕੋਲ ਫੇਰ ਦੁਬਾਰਾ ਸੁਣਨਾ ਚਾਹੁੰਦੇ ਹਾਂ। ਇਹੀ ਆਖਰੀ ਗਾਣਾ ਮੈਂ ਜ਼ਰੂਰ ਚਾਹੁੰਦਾ ਕਿ ਲੋਕਾਂ ਤੱਕ ਅਸੀਂ ਪਹੁੰਚਾਈਏ।
ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ।
ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਬਣ ਜਾ ਮੇਰਾ ਢੋਲ ਨੀ ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ ਇਹ ਗੱਲ ਪੜਦੇ ਵਾਲੀ, ਹੌਲੀ ਹੌਲੀ ਬੋਲ ਨੀ ਇਹ ਗੱਲ, ਨੀ ਇਹ ਗੱਲ ਪੜਦੇ ਵਾਲੀ।
ਜੀ ਬਿਲਕੁਲ, ਇਹ ਉਹ ਗਾਇਕ ਜਿਹੜਾ ਤੁਹਾਡੇ ਰੂਬਰੂ ਕੀਤਾ, ਯਾਨੀ ਕਿ ਲਵਲੀ ਮੱਟੂ, ਫਤਿਹਗੜ੍ਹ ਚੂੜੀਆਂ ਦੇ ਪਿੰਡ ਦੇ ਨਜ਼ਦੀਕ, ਫਤਿਹਗੜ੍ਹ ਚੂੜੀਆਂ ਦੇ ਲਾਗੇ ਜਿਹੜਾ ਪਿੰਡ ਆ ਕੋਟਲੀ ਥਾਬਲਾ, ਉੱਥੋਂ ਦੇ ਰਹਿਣ ਵਾਲੇ ਨੇ। ਪਰ ਹਾਲਾਤ ਤੁਹਾਨੂੰ ਦਿਖਾਏ ਨੇ ਕਿ ਵੱਡੇ ਵੱਡੇ ਸਿੰਗਰਾਂ ਨਾਲ ਸਟੇਜਾਂ ਸਾਂਝੀਆਂ ਕੀਤੀਆਂ ਨੇ, ਕੋਰਸ ਵਜੋਂ ਉਹਨਾਂ ਨਾਲ ਸਟੇਜਾਂ ਸਾਂਝੀਆਂ ਕੀਤੀਆਂ ਨੇ, ਗਾਣੇ ਲਿਖੇ ਵੀ ਨੇ ਸਿੰਗਰਾਂ ਨੇ, ਉਹ ਗਾਣੇ ਗਾਏ ਵੀ ਨੇ ਅਤੇ ਆਪਣੀ ਵੀ ਕੈਸਟਾਂ ਕੱਢੀਆਂ ਨੇ। ਪਰ ਐਸਾ ਇੱਕ ਐਕਸੀਡੈਂਟ, ਐਸੀ ਇੱਕ ਦੁਰਘਟਨਾ ਜੀਵਨ 'ਚ ਘਟੀ ਕਿ ਉਸ ਤੋਂ ਬਾਅਦ ਹਾਲਾਤ ਇਹ ਬਣ ਗਏ ਕਿ ਅੱਜ ਪਰਿਵਾਰ ਨੂੰ ਪਾਲਣਾ ਵੀ ਔਖਾ ਹੋ ਗਿਆ। ਟੇਲਰਿੰਗ ਕਰ ਰਹੇ ਨੇ, ਟੇਲਰਿੰਗ ਦਾ ਕਿੱਤਾ ਸਿੱਖਿਆ ਹੋਇਆ ਸੀ, ਉਸੇ ਹੁਨਰ ਦੇ ਨਾਲ ਹੀ ਆਪਣਾ ਘਰ-ਬਾਰ ਚਲਾ ਰਹੇ ਨੇ। ਪਰ ਇੱਕ ਸੰਦੇਸ਼ ਜ਼ਰੂਰ ਦੇ ਰਹੇ ਨੇ ਕਿ ਜੇ ਇਹਨਾਂ ਦੇ ਅੰਦਰ ਕਲਾ ਹੈ ਤਾਂ ਕੋਈ ਨਾ ਕੋਈ ਮਿਊਜ਼ਿਕ ਡਾਇਰੈਕਟਰ ਜਾਂ ਫਿਰ ਕੋਈ ਕੰਪਨੀ, ਰਿਕਾਰਡਿੰਗ ਕੰਪਨੀ ਇਹਨਾਂ ਦਾ ਬਾਂਹ ਫੜੇ ਅਤੇ ਇਹਨਾਂ ਨੂੰ ਉੱਥੋਂ ਤੱਕ ਪਹੁੰਚਾਵੇ ਜਿੱਥੇ ਤੱਕ ਅੱਜ ਪੰਜਾਬੀ ਸਿੰਗਰ ਪਹੁੰਚੇ ਹੋਏ ਨੇ, ਤਾਂ ਕਿ ਇਹ ਵੀ ਆਪਣਾ ਸਹੀ ਤਰੀਕੇ ਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਸਕਣ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ।